ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਹ ਪਵਿੱਤਰ ਧਰਤੀ ਬੋਲੀ ਸਾਹਿਬ ਸ੍ਰੀ ਗੋਵਿੰਦਗੜ੍ਹ ਸਾਹਿਬ ਸਤਿਗੁਰਾਂ ਦਾ 450 ਸਾਲਾਂ ਜੋਤੀ ਜੋਤ ਸਤਾਬਦੀ ਦੇ ਰੂਪੇ 450 ਸਾਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਥ ਨਿਹੰਗ ਸਿੰਘ ਜਫੇਬੰਦੀਆਂ ਕਾਰ ਸੇਵਾ ਵਾਲੇ ਬਾਬੇ ਹੋਰ ਪੰਥਦਲ ਸਾਰਿਆਂ ਦੇ ਨਾਲ ਰਲ ਕੇ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਮਲਾਈ ਜਾ ਰਹੀ ਹੈ ਅੱਜ ਦਾ ਦਿਨ ਬਹੁਤ ਮਹੱਤਵਿਆ ਕਿਉਂਕਿ ਦੋ ਦਿਨ ਸਹਿਬ ਸਤਿਗੁਰੂ ਛੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਿਨਾਂ ਨੂੰ ਗੁਰਤਾ ਗੱਦੀ ਵੀ ਇਸੇ ਸਥਾਨ ਤੇ ਸਤਿਗੁਰ ਜੀ ਨੇ ਬਖਸ਼ਿਸ਼ ਕੀਤੀ ਸੀ ਉਹ ਅਸੀਂ ਦੋ ਰੋਜਾ 450 ਸਾਲਾਂ ਗੁਰਤਾ ਗੱਦੀ ਦੇਸ ਧਾਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਹ ਪਾਵੇਂ ਅੰਮ੍ਰਿਤਸਰ ਦੀ ਤੇ ਅੱਜ ਤੇ ਕੱਲ ਨੂੰ 14 ਤਰੀਕ ਦੋ ਦਿਨ ਲਗਾਤਾਰ ਉਹ ਸ਼ਤਾਬ ਦੀ ਉੱਥੇ ਮਨਾਈ ਜਾ ਰਹੀ ਆ ਪਰ ਸਤ ਗੁਰਾਂ ਦਾ ਗੁਰਤਾ ਗਦੀ ਦਿਵਸ ਇਸ ਸਥਾਨ ਤੇ ਵੀ ਮਨਾਇਆ ਜਾਂਦਾ ਤੇ ਇਸ ਸਥਾਨ ਤੇ ਵੀ ਧਾਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗਦੀ ਦਿਵਸ ਮਨਾਇਆ ਜਾਊਗਾ ਮਨੁੱਖਤਾ ਦਾ ਕੇਂਦਰ ਧਾਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਸ ਪਵਿੱਤਰ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਲਈ ਭੇਜਿਆ ਔਰ ਉਸ ਸਥਾਨ ਤੇ ਸਤਿਗੁਰ ਜੀ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਗੁਰੂ ਰਾਮਦਾਸ ਪਾਤਸ਼ਾਹ ਤੇ ਇਸ ਧਰਤੀ ਤੇ ਬੈਠ ਕੇ ਗੁਰਤਾ ਗੱਦੀ ਬਖਸ਼ਿਸ਼ ਕਰਕੇ ਅੱਜ ਉਹ ਅਸਥਾਨ ਦੇਸ਼ ਵਿਦੇਸ਼ ਚ ਨਹੀਂਗਾ ਸਾਰੀ ਮੈਂ ਕਹਿ ਸਕਦਾ ਦੁਨੀਆ ਦਾ ਜਿਹੜਾ ਸਭ ਤੋਂ ਬਲੱਖਣ ਔਰ ਸਭ ਤੋਂ ਪੂਜਣਯੋਗ ਸਥਾਨ ਹੈ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੈ ਔਰ ਅੱਜ ਵੀ ਲੋਕ 4-4 ਘੰਟੇ ਲਗਾਤਾਰ ਇਕੱਠੇ ਹੋ ਕੇ 10-20 ਸਕਿੰਟ ਕਿਉਂਕਿ ਨਾਮਸਕਾਰ ਕਰਨੀ ਹੁੰਦੀ ਹੈ ਇੰਨਾ ਕੁ ਸਮਾਂ ਮਿਲਦਾ ਸੋ ਮੇਰਾ ਕਹਿਣ ਦਾ ਭਾਵ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਅਨੇਕਾਂ ਬਖਸ਼ੀਆਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬਹੁਤ ਵੱਡੀਆਂ ਬਖਸ਼ੀਆਂ ਨਿਵਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੇ ਯੋਤ ਨਿਆਸ ਰਿਆਂ ਦੇ ਆਸਰੇ ਧੰ ਗੁਰੂ ਅਮਰਦਾਸ ਪਾਤਸ਼ਾਹ ਨੂੰ ਇੰਨੀਆਂ ਬਖਸ਼ੀਆਂ ਬਖਸ਼ਿਸ਼ ਕਰਕੇ ਇਸ ਸਮੁੱਚੀ ਮਨੁੱਖਤਾ ਦਾ ਭਲਾ ਕਰਨੇ ਸਤਗੁਰੂ ਜੀ ਨੇ ਇਸ ਸਥਾਨ ਦੀ ਰਚਨਾ ਰਚੀ ਸੀ ਪਵਿੱਤਰ ਬੌਲੀ ਸਾਹਿਬ ਦੇ ਵੀ ਆਪਾਂ ਇੱਥੇ ਦਰਸ਼ਨ ਕਰਦੇ ਆਂ ਇੱਥੇ ਉਹ ਵੀ ਅਸਥਾਨ ਚਵਾਰਾ ਸਾਹਿਬ ਜਿੱਥੇ ਸਤਗੁਰੂ ਜੀ ਇਕਿਲੀ ਫੜ ਕੇ ਆਪ ਬੰਦਗੀ ਕਰਦੇ ਸੀ ਸੋ ਗੁਰੂ ਸਾਹਿਬ ਕਿਰਪਾ ਕਰਨੇ ਸ਼ਤਾਬਦੀ ਸਮੁੱਚਾ ਸਿੱਖ ਪੰਥ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੁੱਚੀਆਂ ਸਾਰੀਆਂ ਜਥੇਬੰਦੀਆਂ ਇਹ ਰਲ ਕੇ ਜਿਹੜੀਆਂ ਇਹ ਮਨਾ ਰਹੀਆਂ ਆਓ ਸਾਰੇ ਜਿੱਥੇ ਮਹਾਨ ਸ਼ਤਾਬਦੀਆਂ ਨੂੰ ਮਨਾਈਏ ਉੱਥੇ ਮਹਾਨ ਸ਼ਰਤਾਵਦਿਆਂ ਨੂੰ ਬਸਾਈਏ ਵੀ ਮਨਾਉਣਾ ਇਸ ਕਰਕੇ ਆ ਕਿ ਉਹ ਸਾਡੀ ਇਹ ਲੰਮੇ ਸਮੇਂ ਤੋਂ ਚਲੋ ਵੀ ਸ਼ਰਤਾਵਦੀ ਆਉਂਦੀ ਆ ਤੇ ਖਾਲਸਾ ਪੰਥ ਇੱਕ ਤਾਂ ਇਕੱਤਰ ਹੋ ਕੇ ਗੁਰਮਤਿ ਕਰਦਾ ਤੇ ਬਸਾਉਣਾ ਆ ਪਵਿੱਤਰ ਗੁਰਬਾਣੀ ਨੂੰ ਜਿਹੜੀ ਗੁਰਬਾਣੀ ਸਤਿਗੁਰ ਜੀ ਨੇ ਸਾਨੂੰ 11ਵੀਂ ਜੋਤ ਦੇ ਵਿੱਚ ਬਖਸ਼ਿਸ਼ ਕੀਤੀ ਸੀ ਗੁਰਸ਼ਬਦ ਦੇ ਪੁਜਾਰੀ ਹੋ ਕੇ ਗੁਰਬਾਣੀ ਗੈਣ ਵੀ ਕਰਨੀ ਗੁਰਬਾਣੀ ਦੇ ਵਿਚਾਰ ਵੀ ਕਰਨੀ ਤੇ ਗੁਰਬਾਣੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਉਹ ਜਿਉਣ ਦਾ ਵੀ ਯਤਨ ਕਰਨਾ ਸੋ ਸਾਰੇ ਸਮੂਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ 16 17 ਤੇ 18 ਨੂੰ ਤੇ 17 ਤਰੀਕ ਨੂੰ ਜਿਹੜਾ ਨਗਰ ਕੀਰਤਨ ਆ ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ ਉਸ ਸੰਬੋਲਕ ਤੌਰ ਦੇ ਉੱਤੇ ਉਸ ਸਤਿਗੁਰ ਜੀ ਨੂੰ ਸਮਰਪਿਤ ਕਿ ਕਿਵੇਂ ਸਤਿਗੁਰ ਜੀ ਗਾਗਰ ਲੈ ਕੇ ਰੋਜ਼ ਰojana ਅੰਮ੍ਰਿਤ ਵੇਲੇ 2 ਵਜੇ ਉਥੋਂ ਗਾਗਰ ਜਲ ਦੀ ਲੈ ਕੇ ਗੁਰੂ ਅੰਗਦ ਦੇ ਪਾਛਾ ਨੂੰ ਇਸ਼ਨਾਨ ਕਰਾਉਂਦੇ ਸੀ ਉਹਦੇ ਵਿੱਚ ਵੀ ਵੱਧ ਤੋਂ ਵੱਧ 17 ਤਰੀਕ ਨੂੰ ਸ਼ਾਮਲ ਹੋਈਏ ਸੋ ਫਿਰ ਇੱਕ ਵਾਰੀ ਤੁਹਾਡਾ ਮੀਡੀਆ ਦਾ ਵੀ ਸਮੁੱਚੇ ਤੌਰ ਦੇ ਉੱਤੇ ਮੈਂ ਅੱਜ ਸਾਡੇ ਦੇ ਸਰਦਾਰ ਬਲਵਿੰਦਰ ਸਿੰਘ ਜੀ ਭੁੰਡੜ ਜਿਹੜੇ ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਉਹ ਚੇਚੇ ਤੌਰ ਤੇ ਪਹੁੰਚੇ ਤੇ ਸਾਰੇ ਮੇਰੇ ਸਾਥੀ ਸਮੁੱਚੇ ਅਹੁਦੇਦਾਰ ਸਹਿਬਾਨ ਤੇ ਬਹੁਤ ਸਾਰੇ ਮੈਂਬਰ ਸਹਿਬਾਨ ਉਹ ਚੇਚੇ ਤੌਰ ਤੇ ਪਹੁੰਚੇ ਆ ਬਲਵਿੰਦਰ ਸਿੰਘ ਜੀ ਸਾਡਾ ਬੇਂਜਪੂਈ ਬਿਚਾਰਾ ਲੰਬਾਰ ਸਾਹਿਬ ਮਾਰ ਰਿਹਾ ਪਰ ਅਜ ਨੂੰ ਆਦਾ ਜਾ ਹੈ ਉਹ ਆ ਜਿਆਦਾ ਜੀਵ ਹੈ ਆਖਣਾ ਕਿਉਂਕਿ ਬਿਮਾਰੀ ਤੋਂ ਬਾਅਦ ਅੱਜ ਇਹ ਸੰਗਤਾਂ ਦੇ ਵਿੱਚ ਪਹੁੰਚੇ ਤੇ ਸਾਰੇ ਜਿੰਨੇ ਵੀ ਸਾਥੀ ਸਾਰੇ ਤੇ ਖਾਸ ਕਰਕੇ ਸਾਡਾ ਧਾਰਮਿਕ ਪ੍ਰਚਾਰਮੇਗਾ ਉਹ ਤੇ ਇੱਥੇ ਅਸੀਂ ਸ਼ਤਾਬਦੀਆਂ ਦੇ ਵਿੱਚ ਕੰਜਾਜ ਵਖੜਾ ਲਾਇਆ ਇਹ ਸਾਰੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸ਼ਤਾਬਦੀ ਨੂੰ ਗੁਰੂ ਚਰਨਾਂ ਦੇ ਵਿੱਚ ਨਾਤਮਸਤਕ ਹੋਣ ਲਈ ਤੇ ਗੁਰੂ ਸਾਹਿਬ ਦੀ ਅਸੀਸ ਲੈਣ ਲਈ ਏ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਾਕੀ ਦੇ ਪਾਤਰ ਬਣ ਰਹੇ ਆ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਇਹ ਗਵਰਨਰ ਸਾਹਿਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵੀਆਈਪੀਜ਼ ਆ ਰਹੇ ਨੇ ਦੇਖੋ ਜਿਹੜੀ ਸੋ ਫਾਰ ਸਾਨੂੰ ਇਨਫੋਰਮੇਸ਼ਨ ਹੈ ਕਿ 16 ਤਰੀਕ ਨੂੰ ਸੀਐਮ ਸਾਹਿਬ ਵੀ ਆ ਰਹੇ ਆ ਕਿਉਂਕਿ ਸਾਨੂੰ ਜਿਹੜੀ ਮਿਲੀ ਅਫਰੈਂਡਿਜਨ ਪਰ ਅਸੀਂ ਇਹਨੂੰ ਖੁੱਲਾ ਸੱਦਾ ਦਿੱਤਾ ਇੱਥੇ ਕੋਈ ਵੀ ਆ ਸਕਦਾ ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਦੇ ਵੇਲੇ ਅਕਬਰ ਬਾਦਸ਼ਾਹ ਬਾਦਸ਼ਾਹ ਸੀ ਉਹ ਵੀ ਇਸ ਧਰਤੀ ਤੇ ਆਇਆ ਤੇ ਇੱਥੇ ਰਾਜੇ ਤੇ ਰਾਂਕ ਦੀ ਬਰੋਬਰੀ ਆ ਇੱਥੇ ਕੋਈ ਰਾਜਾ ਨਹੀਂ ਇਥੇ ਸੰਗਰੂਪੀ ਕੋਈ ਵੀ ਆ ਸਕਦਾ ਸਾਰਿਆਂ ਨੂੰ ਜਿਵਾਇਆਂ ਆਖਦੇ ਆ ਤਾਂ ਸਾਰਿਆਂ ਨੂੰ ਖੋਲਾ ਸੱਦਾ ਵੀ ਦਿੰਨੇ ਆ ਗੁਰੂ ਸਾਹਿਬ ਦੀ ਸ਼ਤਬ ਜੀ ਨੂੰ ਲੈ ਕੇ ਜਿਹੜੇ ਐਸ்சி ਪੀਸੀ ਵੱਲੋਂ ਜਿਹੜੇ ਵਿਸ਼ੇਸ਼ ਪ੍ਰਬੰਧ ਆ ਜਿਹੜੇ ਵਿਸ਼ੇਸ਼ ਸੰਗਤਾਂ ਨੂੰ ਉਹਨਾਂ ਨੂੰ ਜਮ ਕਰਾਇਆ ਜਾਏਗਾ ਅਸੀਂ ਤਕਰੀਬਨ ਲਗ-ਪਕ 700 ਏਕੜ ਆ ਨਾਲ ਸਾਈਡ ਤੇ ਹੈ ਤਾਂ ਉਹ ਸਰਕਾਰ ਦੀ ਪੈਲੀ ਤੇ ਡਿਪਟੀ ਕਮਿਸ਼ਨਰ ਐਸਐਸਓ ਫਾਨ ਦੇ ਤੇ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਤਰਮ ਤਾਰਨ ਦੇ ਲੋਹਾਂ ਦਾ ਕਿ ਇਹ ਜਿਹੜੀ ਨਾਲ ਪੈਲੀ ਸੀ ਉਹ ਸਾਨੂੰ ਇਹਨਾਂ ਨੇ ਖਾਲੀ ਵੀ ਕਰਕੇ ਦਿੱਤੀ ਆ ਤੇ ਉੱਥੇ ਜਿੱਥੇ ਵੱਡਾ ਲੰਗਰਾਂ ਦਾ ਪ੍ਰਬੰਧ ਤੁਸੀਂ ਦੇਖਦੇ ਆ ਆ ਬਾਬਾ ਦਰਸ਼ਨ ਸਿੰਘ ਜੀ ਤਾਲਾ ਸਾਹਿਬ ਵਾਲੇ ਜਿਹੜੇ ਆਪਾਂ ਅੰਮ੍ਰਿਤਸਰੋਂ ਆਉਣੇ ਆ ਫਤਿਹਬਾਦ ਵਾਲੇ ਪਾਸੇ ਤੋਂ ਉਧਰੋਂ ਤੇ ਇੱਥੇ ਇਟਸੈਲਫ ਹੀ ਆ ਜਿੱਥਾਂ ਆਪਾਂ ਲੰਗਰ ਹਾਲ ਜਿਹੜਾ ਨਵਾਂ ਚਾਲੂ ਕੀਤਾ ਇਹ ਵੀ ਤਕਰੀਬਨ ਸਾਡੇ ਕੋਲ 100 ਤੋਂ ਵੱਧ ਜਿਹੜੇ ਆ ਮਹਾਪੁਰਸ਼ਾਂ ਨੇ ਲੰਗਰਾਂ ਦਾ ਪ੍ਰਬੰਧ ਕੀਤਾ ਤੇ ਅਸੀਂ ਇਤੋਂ ਜ਼ਿਆਦਾ ਪਾਰਕਿੰਗ ਦਾ ਪ੍ਰਬੰਧ ਕੀਤਾ ਤਾਂ ਕਿ ਲੋਕਾਂ ਨੂੰ ਜਿਹੜੀ ਉਹ ਕੋਈ ਆਪਣੇ ਉਹਦੇ ਵਿੱਚ ਰੋਕਣਾ ਲੱਗੇ ਉ ਤੋਂ ਬਾਅਦ ਫਿਰ ਕਿਉਂਕਿ ਲੋਕਾਂ ਨੇ ਬਾਥਰੂਮਾਂ ਦੀ ਲੋੜ ਹੁੰਦੀ ਆ ਉਹ ਵੀ ਅਸੀਂ ਵੱਧ ਤੋਂ ਵੱਧ ਯਤਨ ਕੀਤਾ 400 ਦੀ ਇਹਦੀ ਰੱਖੀ ਸੀ ਪਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਤੌਰ ਤੇ ਵੀ ਇੱਕ ਹੋਰ ਯਤਨ ਕਰ ਲਈਏ ਕਿ ਵੱਧ ਤੋਂ ਵੱਧ ਕਰੀਏ ਸੋ ਸਾਰੀਆਂ ਬਵਸਤਾਵਾਂ ਜਿਹੜੀਆਂ ਆ ਉਹ ਇਥੇ ਪਹਿਲਾਂ ਕਰ ਦਿੱਤੀਆਂ ਵੇ ਜਿਹੜੀ ਦੂਰ ਤੋਂ ਜਿਹੜਾ ਸੰਗਤ ਆਉਂਦੀ ਆ ਉਹਨਾਂ ਦੇ ਰਹਿਸ਼ੀ ਪ੍ਰਬੰਧ ਹੋਏਗਾ ਜੀ ਇੱਥੇ ਰਹਿਸ਼ੀ ਪ੍ਰਬੰਧ ਕਿਉਂਕਿ ਅੱਜ ਤਾਂ ਹੁਣ ਲੋਕਾਂ ਦਾ ਹਰਕ ਦਾ ਇਹ ਰੁਝਾਨ ਹੁੰਦਾ ਕਿੰਨਾ ਸਵੇਰੇ ਆਵਾ ਤੇ ਸ਼ਾਮ ਨੂੰ ਮੁਰਜਮਾ ਪਰ ਅਸੀਂ ਉਹਦੇ ਵੀ ਜਫਾ ਸ਼ਕਤੀ ਮੁਤਾਬਕ ਉਹਦਾ ਵੀ ਪ੍ਰਬੰਧ ਜਿਹੜਾ ਚੇਚੇ ਤੌਰ ਤੇ ਕਰ ਰਹੇ ਹਾਂ ਤਾਂ ਕਿ ਜੇ ਕਿਸੇ ਨੇ ਰਾਤ ਰਹਿਣਾ ਤੇ ਉਹਨੂੰ ਕੋਈ ਜਿਹੜੀ ਆ ਪਰੇਸ਼ਾਨੀ ਨਾ ਹੋਵੇ ਇਹ ਤੁਹਾਨੂੰ ਜੀ ਕੋਈ ਲੰਮੇ ਸਮੇਂ ਦੇ ਇੱਥੇ ਗੋਇੰਦਵਾਲ ਸਾਹਿਬ ਸਾਡੇ ਕੋਲ ਪ੍ਰੋਜੈਕਟ ਦੇਖੋ ਦੇਖੋ ਮੈਂ ਤੁਹਾਨੂੰ ਤੁਸੀਂ ਪਹਿਲੀ ਵਾਰੀ ਪਿਛਲੀ ਵਾਰ ਵੀ ਮੈਨੂੰ ਇਹ ਸਵਾਲ ਕੀਤਾ ਸੀ ਮੈਂ ਕਰਨੇ 'ਚ ਯਕੀਨ ਰੱਖਦਾ ਮੈਂ ਕਹਿਣ 'ਚ ਯਕੀਨ ਰੱਖਦਾ ਅਵੀ ਹੁਣ ਵੀ ਜਿੰਨੇ ਤੱਕ ਪ੍ਰੋਜੈਕਟ ਰੱਖੇ ਆ ਅਸੀਂ ਕਰਕੇ ਜਦੋਂ ਉਹਨਾਂ ਦਾ ਅਧ்கਾਟਨ ਹੁੰਦਾ ਉਦੋਂ ਹੀ ਡਿਸਕਲੋਜ਼ ਕਰਦੇ ਆ ਤੇ ਕੋਈ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਉਹ ਫਿਰ ਤੁਸੀਂ ਕਹਿਣਾ ਜੀ 2 ਸਾਲ ਪਹਿਲਾਂ ਆ ਅਨਾਉਂਸ ਕਰ ਗਏ ਸੀ ਤੇ ਗੁਰੂ ਸਾਹਿਬ ਦੀ ਸ਼ਤਾਬਦੀ ਮਨਾ ਰਹੇ ਆ ਤੇ ਗੁਰੂ ਸਾਹਿਬ ਆਪ ਹੀ ਕਿਰਪਾ ਕਰਨਗੇ ਮਨੁੱਖ ਮਾਤਰ ਦਾ ਇੱਕ ਉਦਮ ਕਰ ਸਕਦਾ ਤੇ ਗੁਰੂ ਨੇ ਜਾ ਤਾਂ ਕੋਈ ਨਹੀਂ ਇਹਦੇ ਵਿੱਚ ਵੀ ਵੱਡਾ ਯੋਗਦਾਨ ਫਿਰ ਆਪਾਂ ਪਾਵਾਂਗੇ ਠੀਕ ਹੈ ਥੈਂਕ ਯੂ